ਲਓ ਜੀ, ਅੱਜ ਆਪਾਂ ਤੁਹਾਡੇ ਲਈ ਇੱਕ ਜੌਂਡੀਅਰ ਬਵੰਜਾ ਦਸ ਚਾਰ ਸਪੀਡ ਦੇ ਵਿੱਚ ਜਿਹੜਾ ਟਰੈਕਟਰ ਆਇਆ, ਉਹ ਲੈ ਕੇ ਆਏ ਆ। ਦੋ ਹਜ਼ਾਰ ਵੀਹ ਮਾਡਲ ਹੈ, ਟੌਪ ਮਾਡਲ ਹੈ, ਸੱਤ ਲੱਖ ਪੰਦਰਾਂ ਹਜ਼ਾਰ ਰੁਪਏ ਡਿਮਾਂਡ ਹੈ। ਨਾਲ ਦੇ ਟਾਇਰਾਂ ਦੇ ਵਿੱਚ ਬਵੰਜਾ ਦਸ ਚਾਰ ਸਪੀਡ ਜੌਂਡੀਅਰ ਗੇਅਰ ਪ੍ਰੋ, ਛਤਰੀ ਸਮੇਤ ਹੈ, ਚਾਰ ਸਪੀਡ ਦੇ ਵਿੱਚ ਹੈ, ਸੋਲਾਂ ਟਾਇਰਾਂ ਦੇ ਵਿੱਚ ਹੈ, ਡਬਲ ਡਿਸਟ੍ਰੀਬਿਊਟਰ ਦੇ ਵਿੱਚ, ਡੰਡਾ ਡਬਲ ਸਮੇਤ। ਗੇਅਰ ਪ੍ਰੋ ਜੌਂਡੀਅਰ ਬਵੰਜਾ ਦਸ ਚਾਰ ਸਪੀਡ ਦੇ ਵਿੱਚ ਹੈ, ਰੰਗ ਪੈਂਟ ਓਰੀਜਨਲ ਹੈ, ਫੁੱਲ ਟੋਪ ਮਾਡਲ ਹੈ, ਦੋ ਹਜ਼ਾਰ ਵੀਹ ਮਾਡਲ ਹੈ, ਸੱਤ ਲੱਖ ਪੰਦਰਾਂ ਹਜ਼ਾਰ ਰੁਪਏ ਡਿਮਾਂਡ ਆ। ਜੇ ਕੋਈ ਵੀ ਜੌਂਡੀਅਰ ਟਰੈਕਟਰ ਖਰੀਦਣਾ ਚਾਹੁੰਦਾ ਤਾਂ ਫੋਨ ਨੰਬਰ ਦੱਸ ਦਾਂਗੇ, ਤੁਸੀਂ ਕਾਲ ਕਰਕੇ ਜੌਂਡੀਅਰ ਟਰੈਕਟਰ ਖਰੀਦ ਸਕਦੇ ਹੋ ਬਵੰਜਾ ਦਸ ਗੇਅਰ ਪ੍ਰੋ ਚਾਰ ਸਪੀਡ ਦੇ ਵਿੱਚ। ਧੰਨਵਾਦ ਜੀ, ਤੇ ਆਪਣਾ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਓ।